ਸਤਿ ਸ਼੍ਰੀ ਅਕਾਲ ਦੋਸਤੋ, Happy farming life channel ਦੇ ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਬਈ, ਕੱਲ੍ਹ ਤੋਂ ਮੌਸਮ ਬਹੁਤ ਹੀ ਜ਼ਿਆਦਾ ਖਰਾਬ ਹੋਇਆ ਪਿਆ ਹੈਗਾ ਤੇ ਗੜੇ ਵੀ ਪਏ ਆ, ਸਾਡੇ ਵੀ ਪਏ ਆ ਥੋੜ੍ਹੇ ਥੋੜ੍ਹੇ, ਪੱਤਿਆਂ ਦੇ ਵਿੱਚ ਵੀ ਕਿਤੇ ਕਿਤੇ ਮੋਹਰੀਆਂ ਕੱਢੀਆਂ ਪਈਆਂ ਨੇ। ਤੇ ਹੁਣ ਜਦੋਂ ਬਈ ਬਾਰਿਸ਼ ਵਾਲਾ ਮੌਸਮ ਹੈ ਤੇ ਉੱਤੋਂ ਸਿੱਲ ਬਣੀ ਰਹੂ ਤਾਂ ਫੰਗਸ ਦੇ ਰੋਗ ਤੁਹਾਨੂੰ ਪਤਾ ਹੀ ਹੈ ਵੀ ਆਉਣਗੇ ਆਉਣਗੇ ਲਾਜ਼ਮੀ। ਤੇ ਹੁਣ ਇਹਨੂੰ ਡਾਊਨੀ mildew, powdery mildew ਤੇ ਨਾਲ ਨਾਲ ਅਰਲੀ ਬਲਾਈਟ ਤੁਹਾਨੂੰ ਪਤਾ ਹੀ ਆ ਬਈ ਕਿਵੇਂ ਹੁਣ ਭਰ ਭਰ ਕੇ ਆਊਗੀ। ਤੇ ਉਹਦੇ ਲਈ ਹੁਣ ਆਪਾਂ ਵੀ ਕੀ ਕਰ ਸਕਦੇ ਹਾਂ, ਵੀ ਸਭ ਤੋਂ ਬੈਸਟ ਕੀ ਆ ਵੀ ਜਿਹਦੇ ਨਾਲ ਆਪਾਂ ਵੀ ਇਹਨੂੰ ਕੰਟਰੋਲ ਕਰ ਲਈਏ? ਹੁਣ ਫੰਗੀਸਾਈਡ ਆਪਾਂ ਨੂੰ ਦੇਣਾ ਵੀ ਲਾਜ਼ਮੀ ਆ। ਮੈਂ ਵੀ ਹੁਣ ਬਈ ਇਹ ਤੋਂ ਬਾਅਦ ਸਬਜ਼ੀ ਤੋੜਨ ਤੋਂ ਬਾਅਦ, ਉਹ ਤੋਂ ਬਾਅਦ ਕਰਦੇ ਹਾਂ ਫੰਗੀਸਾਈਡ ਇਹਦੇ ਤੇ ਕੋਈ, ਦੇਖਦੇ ਹਾਂ ਵੀ ਕਿਹੜਾ ਕਰਦੇ ਹਾਂ ਵਧੀਆ ਫੰਗੀਸਾਈਡ ਮਾਰਦੇ ਹਾਂ ਇਹਦੇ ਤੇ ਇੱਕ। ਤੇ ਉਹਦੇ ਲਈ ਵੀ ਤੁਸੀਂ ਕੀ ਕੀ ਕਰ ਸਕਦੇ ਹੋ, ਕਿਹੜਾ ਫੰਗੀਸਾਈਡ ਰਹੂ ਬੈਸਟ ਵੀ ਜੇ ਤੁਹਾਡੇ ਰੋਗ ਵੱਧ ਗਿਆ? ਠੀਕ ਹੈ, ਰੋਗ ਵਧੂ ਵੀ ਲਾਜ਼ਮੀ, ਇਹ ਨਹੀਂ ਹੈਗਾ ਵੀ ਹੁਣ ਡਾਊਨੀ ਮਿਲਡਿਊ ਦੇ ਚਾਂਸ ਬਹੁਤ ਜ਼ਿਆਦਾ ਆ ਕਿਉਂਕਿ ਬਾਹਰ ਮੌਸਮ ਬੜਾ ਖਰਾਬ ਹੈ। ਤੁਸੀਂ ਕੀ ਕੀ ਕਰ ਸਕਦੇ ਹੋ ਇਹਦੇ ਲਈ ਵੀ ਤੁਸੀਂ ਇਹਦੇ ਜਿਵੇਂ ਐਕਸਟਰਾ ਸਟ੍ਰੋਬਨ ਹੈ, ਠੀਕ ਹੈ, ਐਮੀ ਸਟਾਰ ਦੇ ਵਿੱਚ ਮਿਲ ਜਾਂਦਾ ਆਪਾਂ ਨੂੰ, ਤੇ ਜਾਂ ਆਪਾਂ ਨੂੰ ਬਈ ਨਟੀਬੋ ਦੇ, ਜਿਵੇਂ ਹੁਣ ਜਾਂ ਨਟੀਬੋ ਵਾਲਾ ਸਾਲਟ ਹੈ, ਤੁਸੀਂ ਉਹ ਉਹ ਕਰ ਸਕਦੇ ਹੋ ਇਹਦੇ ਤੇ, ਜਾਂ ਐਮੀ ਸਟਾਰ ਦੇ ਵਿੱਚ ਜਿਹੜਾ ਟੈਕਨੀਕਲ ਹੈ ਤੁਸੀਂ ਉਹ ਵੀ ਕਰ ਸਕਦੇ ਹੋ। ਇਹ ਦੋਵੇਂ ਐਮੀ ਸਟਾਰ ਤੇ ਨਟੀਬੋ ਦੋਵੇਂ ਬੈਸਟ ਨੇ ਬਈ ਇਹਦੇ ਲਈ, ਬਹੁਤ ਸਿਰਾ ਕੰਮ ਕਰਦੇ ਨੇ, ਪੂਰਾ ਰੰਗ ਚਾੜ ਦਿੰਦੇ ਚੀਜ਼ ਨੂੰ, ਡਾਊਨੀ ਮਿਲਡਿਊ ਤੇ ਪਾਊਡਰੀ ਮਿਲਡਿਊ ਨੂੰ ਰੋਕਦੇ ਨੇ, ਨਾਲੇ ਅਰਲੀ ਬਲਾਈਟ ਜਿਹੜੀ ਆਊਗੀ ਬਈ ਉਹਨੂੰ ਵੀ ਲਗਭਗ ਖਤਮ ਕਰ ਦੇਣਗੇ ਉਹ। ਤੇ ਜੇ ਆਪਾਂ ਹੋਰ ਫੰਗੀਸਾਈਡ ਦੀ ਗੱਲ ਕਰ ਲਈਏ ਵੀ ਆਪਾਂ ਕਿਹੜਾ ਕਰ ਸਕਦੇ ਹਾਂ, ਤਾਂ ਬਈ ਤੁਸੀਂ ਕਰਜਟ ਫੰਗੀਸਾਈਡ ਕਰ ਸਕਦੇ ਹੋਗੇ। ਕਰਜਟ ਐਮਏਟ ਕੋਰਟੇਵਾ ਦਾ ਹੁਣ ਆਉਂਦਾ, ਤੁਸੀਂ ਉਹ ਕਰ ਸਕਦੇ ਹੋ, ਉਹ ਬਹੁਤ ਬੈਸਟ ਫੰਗੀਸਾਈਡ ਹੈ ਇਹ ਚੀਜ਼ ਦੇ ਵਾਸਤੇ। ਉਹ ਹੁਣ ਜਿਹੜਾ ਆਉਣ ਵਾਲਾ ਡਾਊਨੀ ਮਿਲਡਿਊ ਆ ਬਈ, ਡਾਊਨੀ ਮਿਲਡਿਊ ਨੂੰ ਉਹ ਰੋਕ ਲੈਂਦਾ ਉੱਥੇ, ਗਾਹਾਂ ਵਧਣ ਨਹੀਂ ਦਿੰਦਾ ਡਾਊਨੀ ਮਿਲਡਿਊ। ਉੱਥੇ ਮੇਰੇ ਪਿੱਛੇ ਚਾਚੇ ਕੇ ਵਾਹਣ ਦੇ ਵਿੱਚ ਮੈਂ ਦੇਖਿਆ ਸੀ, ਉਹਦੀ ਤੁਹਾਨੂੰ ਵੀਡੀਓ ਵੀ ਦੇਣੀ ਹੈਗੀ। ਡਾਊਨੀ ਮਿਲਡਿਊ ਬੱਲਾਂ ਨੂੰ ਬਹੁਤ ਆਇਆ ਪਿਆ। ਤੁਸੀਂ ਜਿਵੇਂ ਆਪਣੇ ਬੱਲਾ ਦੇ ਸਕਦੇ ਹੋ, ਤੁਹਾਨੂੰ ਕਿਤੇ ਵੀ ਕੋਈ ਵੀ ਪੱਤਾ ਖਰਾਬ ਨਹੀਂ ਮਿਲੂਗਾ ਤੇ ਬੱਲਾਂ ਐ ਜਮਾਂ ਹਰੀਆਂ ਭਰੀਆਂ ਮਿਲਣਗੀਆਂ। ਇਹਦਾ ਕਾਰਨ ਇਹੀ ਹੈ ਬਈ ਫੰਗੀਸਾਈਡ ਟਾਈਮ ਤੋਂ ਟਾਈਮ ਦੇਣ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਹੈਗਾ। ਤੇ ਜੇ ਆਪਾਂ ਅਗਲੇ ਫੰਗੀਸਾਈਡ ਦੀ ਗੱਲ ਕਰ ਲਈਏ ਵੀ ਆਪਾਂ ਕੀ ਕਰ ਸਕਦੇ ਹਾਂ ਬਈ ਇਹ ਤੋਂ ਬਾਅਦ ਹੋਰ ਆਪਾਂ ਕਿਹੜਾ ਫੰਗੀਸਾਈਡ ਇਹਦੇ ਉੱਤੇ ਕਰ ਸਕਦੇ ਹਾਂ, ਤਾਂ ਤੁਸੀਂ ਬਈ ਹੋਰ ਆਪਾਂ ਇੱਦੋਂ ਜੇ ਆਪਾਂ ਹੋਰ ਵਧੀਆ ਫੰਗੀਸਾਈਡ ਦੀ ਗੱਲ ਕਰੀਏ ਤਾਂ ਤੁਸੀਂ ਇਕੁਏਸ਼ਨ ਪ੍ਰੋ ਕਰ ਸਕਦੇ ਹੋਗੇ। ਉਹ ਅਰਲੀ ਬਲਾਈਟ ਦੇ ਲਈ ਬਹੁਤ ਚੰਗਾ ਫੰਗੀਸਾਈਡ ਹੈਗਾ, ਕੋਰਟੇਵਾ ਦਾ ਆਉਂਦਾ ਇਕੁਏਸ਼ਨ ਪ੍ਰੋ, ਤੁਸੀਂ ਉਹ ਕਰ ਸਕਦੇ ਹੋਗੇ, ਉਹ ਵੀ ਬਹੁਤ ਚੰਗਾ ਫੰਗੀਸਾਈਡ ਆ, ਤੁਸੀਂ ਉਹ ਲਾਜ਼ਮੀ ਕਰੋ ਜੇ ਤੁਸੀਂ ਉਹ ਕਰ ਸਕਦੇ। ਥੋੜ੍ਹਾ ਮਹਿੰਗਾ ਤਾਂ ਹੈਗਾ ਜ਼ਰੂਰ, ਪਰ ਹੁਣ ਇਸ ਟਾਈਮ ਜਿਵੇਂ ਹੁਣ ਬਾਰਿਸ਼ ਬਹੁਤ, ਮੌਸਮ ਖਰਾਬ ਹੈ, ਥੋੜ੍ਹੇ ਮਹਿੰਗਾ ਫੰਗੀਸਾਈਡ ਕਰ ਲਓ, ਕੁਛ ਨਹੀਂ ਹੁੰਦਾ, ਪਰ ਤੁਹਾਡੇ ਵਾਹਣ ਦੇ ਵਿੱਚ ਬਿਮਾਰੀ ਨੂੰ ਉਹ ਲਵੇ ਦੀ ਲੰਘਣ ਨਹੀਂ ਦਿੰਦਾ। ਤੇ ਜੇ ਆਪਾਂ ਹੋਰ ਫੰਗੀਸਾਈਡ ਦੀ ਗੱਲ ਕਰੀਏ ਬਈ, ਤਾਂ ਤੁਸੀਂ ਕੈਬਰੀਓ ਟੌਪ ਹੀ ਆਉਂਦਾ ਗਾ ਬਾਸਪ ਦਾ, ਤੇ ਤੁਸੀਂ ਉਹ ਕਰ ਸਕਦੇ ਹੋ।
ਉਹ ਬਹੁਤ ਚੰਗਾ ਫੰਗੀਸਾਈਡ ਆ। ਉਹ ਬਹੁਤ ਸਭ ਤੋਂ ਜੇ ਆਪਾਂ ਮੰਨੀਏ ਤਾਂ ਇਹਨਾਂ ਦੇ ਸਾਰਿਆਂ ਨਾਲੋਂ ਉੱਪਰ ਦੀ ਫੰਗੀਸਾਈਡ ਕੈਬਰੀਓ ਟੌਪ ਹੀ ਆ, ਤੁਸੀਂ ਉਹ ਕਰ ਸਕਦੇ ਹੋਗੇ। ਉਹ ਬਾਰਿਸ਼ ਦੇ ਮੌਸਮ ਦੇ ਲਈ ਵੀ ਬਹੁਤ ਚੰਗਾ ਤੇ ਬਹੁਤ ਸਿਰਾ ਫੰਗੀਸਾਈਡ ਆ। ਉਹਨੂੰ ਤੁਸੀਂ ਵਰਤ ਕੇ ਦੇਖ ਲਓ ਤੇ ਤੁਹਾਨੂੰ ਆਪੇ ਉਹਦੇ ਨਤੀਜੇ ਤੁਹਾਡੇ ਸਾਹਮਣੇ ਆ ਜਾਣਗੇ ਵੀ ਹਾਂ ਕਿੰਨੀ ਕਿਵੇਂ ਰਿਹਾ ਇਹ। ਤੇ ਬਾਕੀ ਆਪਾਂ ਡੋਜ਼ ਦੀ ਗੱਲ ਕਰ ਲਿਆ ਬਾਈ। ਜੇ ਤੁਸੀਂ ਹੁਣ ਐਮੀ ਸਟਾਰ ਕਰ ਰਹੇ ਹੋ ਤਾਂ ਤੁਸੀਂ ਬਾਈ ਲਗਭਗ ਤਿੰਨ ਸੌ ਗ੍ਰਾਮ, ਤਿੰਨ ਸੌ ਐਮ ਐਲ, ਠੀਕ ਹੈ, ਇੱਕ ਕਿੱਲੇ ਦੀ ਡੋਜ਼ ਦੇ ਸਕਦੇ ਹੋਗੇ। ਤੇ ਜੇ ਹੁਣ ਆਪਾਂ ਤੁਸੀਂ ਤਿੰਨ ਸੌ ਤੋਂ ਤਿੰਨ ਸੌ ਗ੍ਰਾਮ ਡੋਜ਼ ਨਾਲ ਤੁਹਾਡਾ ਬਾਈ ਕੰਮ ਹੋ ਜਾਊਗਾ। ਜੇ ਆਪਾਂ ਗੱਲ ਕਰੀਏ ਬਈ ਨਟੀਬੋ ਦੀ, ਠੀਕ ਹੈ, ਨਟੀਬੋ ਆਪਾਂ ਜਿਹੜੇ ਫੰਗੀਸਾਈਡ ਇਹੀ ਜ਼ਿਆਦਾ ਕਰਨਗੇ ਆਪਣੇ ਭਰਾ ਸਾਰੇ ਜਿੰਨੇ ਵੀ ਕਰਨਗੇ, ਤਾਂ ਨਟੀਬੋ ਦੀ ਬਈ ਤੁਸੀਂ ਡੋਜ਼ ਲਗਭਗ ਸੌ ਸੌ ਤੋਂ ਇੱਕ ਸੌ ਵੀਹ ਗ੍ਰਾਮ ਇੱਕ ਕਿੱਲੇ ਦੀ ਡੋਜ਼ ਦੇ ਸਕਦੇ ਹੋਗੇ ਤੇ ਉਹ ਤੁਹਾਡਾ ਕੰਮ ਬਹੁਤ ਹੱਦ ਤੱਕ ਸਹੀ ਕਰ ਦੂਗਾ ਵੀ ਫੰਗਸ ਨੂੰ ਆਉਣ ਨਹੀਂ ਦਿੰਦਾ। ਨਟੀਬੋ ਬਹੁਤ ਚੰਗਾ ਫੰਗੀਸਾਈਡ ਆ ਬਾਈ, ਬਹੁਤ, ਕਿਉਂਕਿ ਉਹ 'ਚ ਟੈਬੂਕੋਨਾਜ਼ੋਲ ਹੈ ਤੇ ਉਹ ਬਹੁਤ ਕਾਰਗਰ ਚੀਜ਼ ਆ, ਇਹਨੂੰ ਫਸਲ ਨੂੰ ਰੰਗ ਚਾੜ ਦਿੰਦਾ ਉਹ। ਤੇ ਜੇ ਹੁਣ ਆਪਾਂ ਗੱਲ ਕਰ ਲਈਏ ਬਾਈ ਇਹਦੀ, ਆਪਾਂ ਹੁਣ ਜਿਹੜਾ ਆਪਣੇ ਮਿਲ ਜਾਂਦਾ ਜਿਵੇਂ ਕਰਜਟ ਮਿਲ ਜਾਂਦਾ ਆਪਣੇ, ਆਮ ਹੀ ਮਿਲ ਜਾਂਦਾ ਹਨਾ। ਬਾਕੀ ਜਿਵੇਂ ਹੁਣ ਕਈ ਵਾਰੀ ਹੋਰ ਫੰਗੀਸਾਈਡ ਆਪਣੇ ਜਿਹੜੇ ਹੁਣ ਤੁਹਾਨੂੰ ਨਾਂ ਦੱਸਿਆ ਵੀ ਉਹ ਨਹੀਂ ਮਿਲਦੇ, ਤਾਂ ਤੁਸੀਂ ਕਰਜਟ ਕਰ ਸਕਦੇ ਹੋ। ਕਰਜਟ ਐਮ ਏਟ ਦੀ ਬਈ ਛੇ ਸੌ ਗ੍ਰਾਮ ਡੋਜ਼ ਹੈਗੀ ਇੱਕ ਕਿੱਲੇ ਦੀ, ਤੇ ਫੰਗਸ ਨੂੰ ਉਹ ਡਾਊਨੀ ਮਿਲਡਿਊ ਨੂੰ ਬਹੁਤ, ਡਾਊਨੀ ਮਿਲਡਿਊ ਤੇ ਬਈ ਅਰਲੀ ਬਲਾਈਟ ਵਾਸਤੇ ਉਹ ਬਹੁਤ ਸਿਰੇ ਦਾ, ਬਹੁਤ ਟੌਪ ਦਾ ਫੰਗੀਸਾਈਡ ਹੈ, ਤੁਸੀਂ ਉਹ ਕਰ ਸਕਦੇ ਹੋਗੇ ਤੇ ਇਹ ਫੰਗਸ ਨੂੰ ਆਉਣ ਤੋਂ ਰੋਕ ਸਕਦੇ ਹੋ। ਬਾਕੀ ਬਈ ਜਿੱਥੇ ਗੜੇ ਪੈ ਗਏ, ਗੜਿਆਂ ਨੇ ਵੱਧ ਨੁਕਸਾਨ ਕੀਤਾ ਗਾ, ਉਹ ਬੰਦੇ ਕੀ ਕਰ ਸਕਦੇ ਹੈਗੇ? ਤਾਂ ਬਈ ਤੁਸੀਂ ਫੰਗੀਸਾਈਡ ਤਾਂ ਇੱਕ ਨਾਲ ਦੇਣੀ ਦੇਣਾ ਹੁਣ, ਕਿਉਂਕਿ ਉਹਨੂੰ ਤਾਂ ਤੁਹਾਨੂੰ ਪਤਾ ਹੀ ਆ, ਉਹ ਜਿੱਥੇ ਗੜੇ ਵੱਧ ਪੈ ਗਏ ਉੱਥੇ ਡੈਡ ਹੀ ਹੋ ਗਈ ਉਹ ਚੀਜ਼ ਲਗਭਗ। ਪਰ ਉਹਨੂੰ ਚਲਾਉਣ ਵਾਸਤੇ ਹੁਣ ਆਪਾਂ ਕੀ ਕਰ ਸਕਦੇ ਹਾਂ? ਉਹਨੂੰ ਚਲਾਉਣ ਵਾਸਤੇ ਬਈ ਤੁਸੀਂ ਉਹਦੇ ਉੱਤੇ ਟਾਟਾ ਦਾ ਬਹਾਰ ਨਾਂ ਤੇ ਆਉਂਦਾ, ਠੀਕ ਹੈ, ਉਹ ਕਰ ਉਹਨੂੰ ਆਪਾਂ ਬਈ ਹੁਣ ਜਿਹੜੀ ਵੀ ਮਤਲਬ ਗਰੋਥ ਵਾਲੀ ਚੀਜ਼ ਕਰਨੀ ਆ ਉਹਦੇ ਤੇ, ਗਰੋ ਜਿਹੜੀ ਚੀਜ਼ ਗਰੋਥ ਕਰਾਵੇ, ਠੀਕ ਹੈ, ਦੁਬਾਰੇ ਵੀ ਫੁੱਟੇ ਚੀਜ਼, ਉਹਨੂੰ ਗਰੋਥ ਕਰਾਉਣ ਵਾਸਤੇ ਤੁਸੀਂ ਟਾਟਾ ਦਾ ਬਹਾਰ ਕਰ ਸਕਦੇ ਹੋ। ਤੇ ਇੱਕ ਬਈ ਤੁਸੀਂ ਕਰ ਸਕਦੇ ਹੋ ਸਲਫਰ ਦੀ ਦਵਾਈ ਕਰ ਦਿਓ ਲਾਜ਼ਮੀ, ਸਲਫਰ ਦੀ ਦਵਾਈ ਕਰ ਦਿਓ। ਤੇ ਸਲਫਰ ਦੀ ਜਿਵੇਂ ਸਲਫਰ ਨੂੰ ਚਾਲੀ ਪਰਸੈਂਟ ਵਾਲਾ ਆਉਂਦਾ ਆਪਣਾ ਲਿਕੁਇਡ ਫਾਰਮ ਦੇ ਵਿੱਚ, ਤੁਸੀਂ ਉਹ ਕਰ ਸਕਦੇ ਹੋ। ਅੱਸੀ ਵਾਲਾ ਵੀ ਆਉਂਦਾ, ਚਾਲੀ ਵਾਲਾ ਵੀ ਆਉਂਦਾ। ਚਾਲੀ ਪਰਸੈਂਟ ਵਾਲਾ ਸਲਫਰ ਦੀ ਬਈ ਤੁਸੀਂ ਲਗਭਗ ਇੱਕ ਕਿੱਲੇ ਦੇ ਉੱਪਰ ਤਿੰਨ ਸੌ ਤੋਂ ਲੈ ਕੇ ਚਾਰ ਸੌ ਐਮ ਐਲ ਡੋਜ਼ ਦੇ ਸਕਦੇ ਹੋ ਇੱਕ ਕਿੱਲੇ ਦੇ ਉੱਤੇ। ਲੋਕ ਅੱਧਾ ਅੱਧਾ ਲੀਟਰ ਵੀ ਕਰ ਦਿੰਦੇ ਹੈਗੇ, ਪਰ ਚਾਰ ਸੌ ਐਮ ਐਲ ਡੋਜ਼ ਬਹੁਤ ਬਹੁਤ ਠੀਕ ਹੈਗੀ ਵੀ ਮੈਂ ਲਗਭਗ ਪੰਜਾਹ ਐਮ ਐਲ ਤੁਸੀਂ ਢੋਲੀ ਦੀ ਪਾ ਕੇ ਕਰ ਦਿਓ, ਪੰਜਾਹ ਤੋਂ ਸੱਠ ਐਮ ਐਲ ਢੋਲੀ ਦੀ ਪਾ ਕੇ ਕਰ ਦਿਓ, ਬਹੁਤ ਰਿਜ਼ਲਟ ਵਧੀਆ ਮਿਲਣਗੇ। ਲੋਕ ਅੱਸੀ ਅੱਸੀ ਪਾ ਕੇ ਵੀ ਕਰ ਦਿੰਦੇ ਆ, ਪਰ ਤੁਸੀਂ ਪੰਜਾਹ ਤੋਂ ਸੱਠ ਐਮ ਐਲ ਪਾ ਕੇ ਕਰ ਦਿਓ, ਤੁਹਾਨੂੰ ਰਿਜ਼ਲਟ ਚੰਗੇ ਮਿਲਣਗੇ। ਤੇ ਜੇ ਆਪਾਂ ਗੱਲ ਕਰ ਲਈ ਵੀ ਹੋਰ ਆਪਾਂ ਇਹਨੂੰ ਕੀ ਕੀ ਇਹਨੂੰ ਕੀ ਉਹ ਕਰ ਸਕਦੇ ਹਾਂ, ਜਿਵੇਂ ਆਪਾਂ ਦੂਜੇ ਔਰਗੈਨਿਕ ਦੇ ਵਿੱਚ ਆ ਜਾਈਏ, ਠੀਕ ਹੈ, ਠੀਕ ਹੈ, ਤਾਂ ਬਈ ਤੁਸੀਂ ਟ੍ਰਾਈਕੋਡਰਮਾ ਕਰ ਸਕਦੇ ਹੋ ਇਹਦੇ ਉੱਪਰ, ਠੀਕ ਹੈ, ਸੂਡੋਮੋਨਾਸ ਦੀ ਦਵਾਈ ਵੀ ਕਰ ਸਕਦੇ ਹੋ ਤੁਸੀਂ, ਤੇ ਉਹ ਇਹਦੇ ਲੀਫ ਨੂੰ ਬਈ ਸਹੀ ਰੱਖਦੀ ਹੈਗੀ ਤੇ ਉਹ ਫੰਗਸ ਨੂੰ ਇਹਦੇ ਲਵੇ ਘੱਟ ਲੱਗਣ ਦਿੰਦੀ ਹੈਗੀ। ਤੁਸੀਂ ਔਰਗੈਨਿਕ ਦੇ ਵਿੱਚ ਉਹ ਕਰ ਸਕਦੇ ਹੋ। ਬਾਕੀ ਜੇ ਤੁਸੀਂ ਸੋ ਕਈ ਵਾਰੀ ਰੋਗ ਬਾਹਲਾ ਵੱਧ ਜਾਂਦਾ ਬਈ, ਵੀ ਹੱਦ ਤੋਂ ਜ਼ਿਆਦਾ ਵੱਧ ਜਾਂਦਾ, ਹੱਦ ਤੋਂ ਜ਼ਿਆਦਾ ਹੀ ਵੱਧ ਜਾਂਦਾ। ਜਿਹੜਾ ਆਪਣਾ ਨੀਲਾ ਥੋਥਾ ਸਾਰਿਆਂ ਨੇ ਸੁਣਿਆ ਹੋਊਗਾ ਵੀ ਦਰਖਤਾਂ 'ਤੇ ਵੀ ਲਾਉਂਦੇ ਰਹੇ ਹੈਗੇ, ਠੀਕ ਆ, ਹੈਗਾ ਤਾਂ ਉਹ ਜ਼ਹਿਰ ਹੀ ਹੈਗਾ। ਪਰ ਜੇ ਤੁਸੀਂ ਵੀ ਊਂ ਕਰਨਾ ਵੀ ਜਿਵੇਂ ਆਮ ਆਪਾਂ ਸਿੰਪਲ ਕੰਮ ਕਰਦੇ ਹੁੰਦੇ ਆ, ਵੀ ਜੇ ਆਪਾਂ ਕਹਿੰਦੇ ਵੀ ਆਪਾਂ ਆਪਦੇ ਦਿਮਾਗ ਨਾਲ ਕੰਮ ਸਹੀ ਕਰ ਲਈਏ, ਤਾਂ ਬਈ ਤੁਸੀਂ ਜੇ ਤੁਹਾਨੂੰ ਹੋ ਗਿਆ, ਕਿਉਂਕਿ ਨੀਲਾ ਥੋਥਾ ਬਈ ਜਿਹਦੇ 'ਚ ਕੋਪਰ ਹੁੰਦਾ, ਠੀਕ ਆ। ਜੇ ਤੁਸੀਂ ਬਾਹਲਾ ਤੁਹਾਡੇ ਰੋਗ ਹੱਦ ਤੋਂ ਜ਼ਿਆਦਾ ਵੱਧਦਾ ਬਈ, ਰੁਕ ਹੀ ਨਹੀਂ ਰਿਹਾ ਵੀ ਕਿਸੇ ਲੋਟ, ਵੀ ਬਾਰਿਸ਼ ਨੇ ਬਾਹਲਾ ਨਜਾਇਜ਼ ਕੰਮ ਕਹਿਰ ਹੀ ਉਠਾਤਾ ਵੀ ਸਾਡੇ ਡਾਊਨੀ ਵੀ ਅਰਲੀ ਬਲਾਈਟ, ਡਾਊਨੀ ਮਿਲਡਿਊ ਤੇ ਸਾਰੇ ਬਿਮਾਰੀਆਂ ਇਕੱਠੀਆਂ ਹੀ ਆ ਗਈਆਂ, ਤਾਂ ਬਈ ਤੁਸੀਂ ਨੀਲੇ ਥੋਥੇ ਦਾ ਇਸਤੇਮਾਲ ਕਰ ਸਕਦੇ ਹੋ। ਨੀਲੇ ਥੋਥੇ ਦੀ ਡੋਜ਼ ਬਾਈ ਆਪਾਂ ਹਿਸਾਬ ਨਾਲ ਦੇਣੀ ਆ, ਕਿਤੇ ਤੁਸੀਂ ਡੋਜ਼ ਨਾ ਵੱਧ ਦੇ ਦਿਓ, ਕਿਤੇ ਕੱਲ੍ਹ ਨੂੰ ਫੇਰ ਕਹੀ ਜਾਓਗੇ ਉਹਦੀ ਵੀਡੀਓ ਦੇਖ ਕੇ ਬਾਈ ਦੀ ਅਸੀਂ ਦਵਾਈ ਕਰਤੀ ਤੇ ਸਾਡਾ ਨਾਸ ਵੱਜ ਗਿਆ, ਠੀਕ ਆ। ਨੀਲੇ ਥੋਥੇ ਦੀ ਆਪਾਂ ਇੱਕ ਕਿੱਲੇ ਦੇ ਉੱਪਰ ਅੱਸੀ ਗ੍ਰਾਮ ਡੋਜ਼ ਕਰਨੀ ਆ ਬਾਈ, ਠੀਕ ਆ। ਅੱਸੀ ਗ੍ਰਾਮ ਤੋਂ ਵੱਧ ਆਪਾਂ ਇੱਕ ਕਿੱਲੇ ਦੇ ਉੱਤੇ ਨੀਲਾ ਥੋਥਾ ਨਹੀਂ ਕਰਨਾ। ਜਾਂ ਤੁਸੀਂ ਕਾਪਰ ਵਾਲੇ ਫੰਗੀਸਾਈਡ, ਜਿਵੇਂ ਕਾਪਰ ਆਕਸੀਕਲੋਰਾਈਡ ਪੰਜਾਹ ਪਰਸੈਂਟ ਆਉਂਦਾ ਬਈ, ਤੁਸੀਂ ਉਹ ਕਰ ਸਕਦੇ ਹੋ, ਠੀਕ ਆ। ਤੇ ਹੁਣ ਬਹੁਤ ਕੰਪਨੀਆਂ ਦੇ ਰਹੀਆਂ ਨੇ ਕਾਪਰ, ਕਿਸੇ ਵੀ ਕੰਪਨੀ ਤੋਂ ਤੁਸੀਂ ਕਾਪਰ ਲੈ ਸਕਦੇ ਹੋ, ਤੁਸੀਂ ਕਾਪਰ ਦੀ ਦਵਾਈ ਕਰ ਸਕਦੇ ਹੋ। ਕਾਪਰ ਵਾਲੇ ਫੰਗੀਸਾਈਡ ਜਿਵੇਂ ਕੌਨਿਕਾ ਆ ਗਿਆ ਬਾਈ, ਠੀਕ ਹੈ, ਧਾਨੁਕਾ ਦਾ, ਠੀਕ ਆ, ਉਹਦੇ 'ਚ ਦੋਵੇਂ ਦੋ ਫੰਗੀਸਾਈਡ ਨੇ, ਨਾਲ ਉਹ 'ਚ ਕਾਪਰ ਵੀ ਆ ਨਾਲ, ਤੇ ਨਾਲ ਉਹਦੇ 'ਚ ਬੈਕਟੀਰੀਆ ਬੈਕਟੀਰੀਆ ਵਾਸਤੇ ਵੀ ਨਾਲ ਬਾਈ ਸਾਲਟ ਪਾਇਆ ਹੋਇਆ ਹੈਗਾ, ਤੇ ਉਹ ਤੁਸੀਂ ਕਰ ਸਕਦੇ ਹੋ, ਉਹ ਬਹੁਤ ਚੰਗਾ ਫੰਗੀਸਾਈਡ ਆ। ਪਰ ਜੇ ਤੁਸੀਂ ਕਾਪਰ ਕਰੋਗੇ ਬਾਈ, ਠੀਕ ਆ, ਤੇ ਨਾਲ ਉਹਦੇ ਬੈਕਟੀਰੀਆ ਨੂੰ ਰੋਕਣ ਵਾਸਤੇ ਤੁਸੀਂ ਬੈਕਟੀਰੀਆ ਵਾਲੀ ਦਵਾਈ ਲਾਜ਼ਮੀ ਪਾਉਣੀ ਆ, ਠੀਕ ਆ। ਵੀ ਜੇ ਨੁਕਸਾਨ ਤੁਹਾਡਾ ਬਹੁਤ ਜ਼ਿਆਦਾ ਗੜਿਆਂ ਨੇ ਕਰ ਕਰਤਾ, ਠੀਕ ਆ, ਤਾਂ ਤੁਸੀਂ ਉਹ ਵੀ ਨਾਲ ਬਾਈ ਤੁਸੀਂ ਬੈਕਟੀਰੀਆ ਨੂੰ ਰੋਕਣ ਵਾਸਤੇ, ਠੀਕ ਆ, ਪਾਉਣੀ ਪਾਉਣੀ ਹੈ ਦਵਾਈ, ਵੀ ਜਿਹੜਾ ਵੀ ਹੋਰ ਆਪਣੇ ਜਿਹੜੇ ਹੋਰ ਫੰਗਸ ਦੇ ਰੋਗ ਹੁੰਦੇ ਆ ਉਹਨਾਂ ਨੂੰ ਵੀ ਰੋਕ ਸਕੇ। ਤਾਂ ਨਾਲ ਬਈ ਤੁਸੀਂ ਉਹਦੇ ਸਟ੍ਰੈਪਰੋਸਾਈਕਲਿਨ ਦੀਆਂ ਪੁੜੀਆਂ ਪਾ ਸਕਦੇ ਹੋਗੇ। ਸਟ੍ਰੈਪਰੋਸਾਈਕਲਿਨ ਦੀ ਕਾਪਰ ਦੇ ਨਾਲ ਸਟ੍ਰੈਪਰੋਸਾਈਕਲਿਨ ਦੀ ਪੁੜੀ ਇੱਕ ਲਾਜ਼ਮੀ ਪਾਓ, ਇੱਕ ਢੋਲੀ ਦੀ ਇੱਕ ਪੁੜੀ ਪਾਓ, ਉਹ ਤੁਹਾਡਾ ਹੱਲ ਬਹੁਤ ਹੱਦ ਤੱਕ ਕਰ ਦੂਗੀ, ਠੀਕ ਆ। ਤੁਸੀਂ ਨੀਲੇ ਥੋਥੇ ਦੇ ਨਾਲ ਵੀ ਪਾ ਸਕਦੇ ਹੋ, ਕੋਈ ਚੱਕਰ ਨਹੀਂ ਗਾ, ਸਟ੍ਰੈਪਰੋਸਾਈਕਲਿਨ ਨੇ ਆਪਦਾ ਕੰਮ ਕਰਨਾ, ਠੀਕ ਆ, ਕਿਉਂਕਿ ਉਹ ਬੈਕਟੀਰੀਆ ਵਾਲੇ ਫੰਗਸ ਨੂੰ ਰੋਕਦਾ, ਠੀਕ ਆ। ਤਾਂ ਹੀ ਕਰਕੇ ਜਿਹੜਾ ਕੌਨਿਕਾ ਫੰਗੀਸਾਈਡ ਆ ਬਈ ਉਹ ਵੀ ਬੈਸਟ ਆ ਤੁਹਾਡੇ ਲਈ। ਉਹ ਉਹਦੇ ਵਿੱਚ ਦੋਵੇਂ ਮਿਲ ਜਾਣਗੇ ਤੁਹਾਨੂੰ, ਦੋਵੇਂ, ਨਾਲੇ ਤੁਹਾਨੂੰ ਕਾਪਰ ਵੀ ਮਿਲ ਜੂਗਾ ਤੇ ਨਾਲੇ ਤੁਹਾਨੂੰ ਜਿਵੇਂ ਆਪਾਂ ਕਹਿੰਦੇ ਬੈਕਟੀਰੀਆ ਵਾਲਾ ਸਾਲਟ ਵੀ ਮਿਲ ਜੂਗਾ। ਉਹ ਦੋਵੇਂ ਬਈ ਬਹੁਤ ਹੱਦ ਤੱਕ ਬਹੁਤ ਚੰਗਾ ਕੰਮ ਕਰਦੇ, ਤੁਸੀਂ ਉਹਨੂੰ ਕਰ ਸਕਦੇ ਹੋ। ਬਾਕੀ ਜੇ ਕੋਈ ਹੋਰ ਬਈ ਇਨਫੋਰਮੇਸ਼ਨ ਚਾਹੀਦੀ ਹੋਈ ਤਾਂ ਤੁਸੀਂ ਬਈ ਬਣ ਕੇ ਮੈਸੇਜ ਕਰ ਸਕਦੇ ਹੋ, ਤੁਹਾਡੇ ਮੈਸੇਜ ਦਾ ਆਪਾਂ ਰਿਪਲਾਈ ਲਾਜ਼ਮੀ ਦੇਵਾਂਗੇ। ਜਿੰਨਾ ਕੁ ਆਪਾਂ ਨੂੰ ਨੌਲੇਜ ਹੋਵੇ ਤੁਹਾਨੂੰ ਦੱਸਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਜਿਵੇਂ ਹੁਣ ਬਾਈ ਕਹਿ ਦਿੰਦੇ ਆ ਵੀ ਯਾਰ ਸਾਨੂੰ ਵੀ ਆਹ ਚੀਜ਼ ਤੇ ਵੀਡੀਓ ਦੇ ਦਿਓ, ਤੁਸੀਂ ਪਹਿਲਾਂ ਦੀ ਖੇਤੀ ਕਰਦੇ ਹੋਗੇ, ਤਾਂ ਤੁਹਾਨੂੰ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਵੀਰਾਂ ਦਾ ਧੰਨਵਾਦ, ਤੇ ਵੀਡੀਓ ਨੂੰ ਬਣ ਕੇ ਲਾਇਕ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਸ਼ੇਅਰ ਲਾਜ਼ਮੀ ਕਰ ਦਿਆ ਕਰੋ। ਧੰਨਵਾਦ।